ਹੁਣ ਧਿਆਨ ਦਿਆ ਜੇ, ਘਟਨਾ ਬਹੁਤ ਕੁਝ ਸਿਖਾਏਗੀ ਜੇਕਰ ਇਮਾਨਦਾਰੀ ਨਾਲ ਸੁਣੋਗੇ। ਸਾਡਾ ਅੱਜ ਦਾ ਮਸਲਾ ਇੱਕ ਹੈ। ਆਪਾਂ ਪਹਿਲੀ ਗੱਲ ਤਾਂ ਬਹੁਤੇ ਵੀਰ ਉਹਨਾਂ ਦਾ ਗੁਰੂ ਨੂੰ ਅੱਜ ਤੱਕ ਮਿਲਣਾ ਐਵੇਂ ਹੈ ਜਿਵੇਂ ਦੋ ਚਾਰ ਦਮੜੇ ਪਾਏ ਤੇ ਆਪਾਂ ਰੁਮਾਲਾ ਵੇਖਿਆ ਤੇ ਚਲੋ ਬਾਹਰ ਜੀ ਲੰਗਰ ਚੱਲਦਾ ਪਿਆ, ਜਾਂ ਇਸ ਦਰਬਾਰ ਤੋਂ ਬਾਹਰ ਤੁਹਾਨੂੰ ਗਿਣਤੀ ਜ਼ਿਆਦੀ ਵੇਖਣ ਨੂੰ ਵਿਖਾਈ ਦੇਵੇਗੀ। ਇੱਥੋਂ ਤੱਕ ਸਟੇਜਾਂ ਤੇ ਕਹਿਣ ਵਾਲੇ ਵੀ ਬਾਹਰ ਚਲੇ ਗਏ। ਮੈਨੂੰ ਕੋਈ ਰੰਚਕ ਰੋਸ ਨਹੀਂ। ਪਿਆਰਿਓ, ਗੱਲ ਕੀ ਹੈ, ਅੱਜ ਦੇ ਸਮੇਂ ਵਿੱਚ ਨਾ ਕੋਈ ਗੁਰੂ ਕੋਲ ਬਹਿਣ ਲਈ ਤਿਆਰ ਹੈ ਤੇ ਨਾ ਕੋਈ ਸੁਣਨ ਲਈ ਤਿਆਰ ਹੈ। ਮੈਂ ਵੀ ਵਿੱਚੇ ਹਾਂ ਤੁਹਾਡੇ। ਆਪਾਂ ਵੇਖੋ, ਹਫ਼ਤੇ ਬਾਅਦ ਸਾਨੂੰ ਸੰਗਤ ਮਿਲੀ, ਐਤਵਾਰ ਹੀ ਹੁੰਦਾ ਨਾ ਤੁਹਾਡੇ ਕੋਲ, ਬਾਕੀ ਦਿਨਾਂ ਤੇ ਤੁਹਾਡੀ ਮਜਬੂਰੀ ਹੈ, ਕੰਮ ਕਰਦੇ ਹੋ, ਕੋਈ ਗੱਲ ਨਹੀਂ। ਪਰ ਮੈਂ ਕਹਿੰਦਾ ਹੁੰਦਾ, ਜਿਸ ਦਿਨ ਐਤਵਾਰ ਆਏ, ਐਤਵਾਰ ਆ ਕੇ ਤਾਂ ਘੱਟੋ ਘੱਟ ਦੋ ਅਰਦਾਸਾਂ ਹੁੰਦੀਆਂ ਨੇ, ਉਹਦੇ ਵਿੱਚ ਇੱਕ ਅਰਦਾਸ ਵਿੱਚ ਤਾਂ ਸਿੱਖਾ ਸ਼ਾਮਲ ਹੋ। ਜੇਕਰ ਇੱਕ ਅਰਦਾਸ ਵਿੱਚ ਵੀ ਖਲੋਣ ਲਈ ਤੇਰੇ ਅੰਦਰ ਅਹਿਸਾਸ ਨਹੀਂ ਕਿ ਮੈਂ ਸਮਾਂ ਦੇਵਾਂ ਗੁਰੂ ਨੂੰ, ਮੈਂ ਗੁਰੂ ਕੋਲ ਬਵਾਂ, ਤੇ ਫਿਰ ਤੁਸੀਂ ਕਿਵੇਂ ਮੰਨ ਸਕਦੇ ਹੋ ਕਿ ਗੁਰੂ ਸਾਡੀ ਅੱਜ ਹਾਜ਼ਰੀ ਲਾਏਗਾ? ਇਹ ਪਿਆਰਿਓ, ਕੋਈ ਪਬਲਿਕ ਪਲੇਸ ਨਹੀਂ, ਇਹ ਕੋਈ ਟੂਰਿਸਟ ਪਲੇਸ ਨਹੀਂ ਤੇ ਨਾ ਹੀ ਕੋਈ ਇੱਕ ਪਿਕਨਿਕ ਸਪੋਟ ਹੈ। ਫਿਰ ਧਿਆਨ ਨਾਲ ਸੁਣਿਆ ਜੀ, ਇਹ ਗੁਰੂ ਨਾਨਕ ਦਾ ਦਰਬਾਰ ਹੈ। ਇੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਤੁਹਾਡੀ ਅੱਖ ਹੋਵੇ। ਮੈਂ ਹਰਿਮੰਦਰ ਸਾਹਿਬ ਤੋਂ ਵੀ ਕਿਹਾ ਸੀ, ਤੁਹਾਡੇ ਅੰਦਰ ਕਿਤੇ ਸ਼ਰਧਾ ਹੋਏ, ਗੁਰੂ ਰਾਮਦਾਸ, ਗੁਰੂ ਨਾਨਕ ਸਾਹਿਬ ਚੌਂਕੜਾ ਮਾਰ ਕੇ ਬਹਿੰਦੇ ਨੇ। ਕਮਜ਼ੋਰੀ ਤੇਰੀ ਏ, ਤੇਰੇ ਕੋਲ ਦੀ ਅੱਖ ਨਹੀਂ ਵੇਖਣ ਵਾਲੀ। ਪਰ ਗੁਰੂ ਪਿਆਰਿਓ, ਜੇਕਰ ਅਹਿਸਾਸ ਹੋਏਗਾ ਨਾ ਗੁਰੂ ਦੇ ਪ੍ਰਤੀ, ਫਿਰ ਇੱਥੋਂ ਉੱਠਣ ਨੂੰ ਇਹ ਨਹੀਂ ਕਿ ਮੇਰੇ ਬਚਨ ਸੁਣਨੇ ਨੇ, ਮੇਰਾ ਕੋਈ ਬਚਨ ਨਹੀਂ ਜੇ, ਇਹ ਗੁਰੂ ਦੀ ਵਡਿਆਈ ਹੈ, ਗੁਰੂ ਦੀ ਕਸ਼ਿਸ਼ ਹੈ, ਜਿਹਦੇ ਕਰਕੇ ਬਹਿ ਕੇ ਸੁਣਦੇ ਪਏ ਹੋ। ਇੱਥੇ ਤਾਂ ਗੁਰਦੇਵ ਆਪ ਕਹਿੰਦੇ ਨੇ, ਹਉ ਆਪਹੁ ਬੋਲ ਨਾ ਜਾਣਦਾ, ਮੈਂ ਕਹਿਆ ਸਭ ਹੁਕਮਾਉ ਜੀਉ। ਇੱਥੇ ਕਿਸੇ ਚੰਮ ਦੇ ਲਿਫਾਫੇ ਦੀ ਕੋਈ ਔਕਾਤ ਨਹੀਂ, ਇਹ ਇੰਨੇ ਵੱਡੇ ਸਮਰੱਥ ਗੁਰੂ ਦੀ ਵਡਿਆਈ ਕਰ ਸਕੇ। ਇਹ ਤਾਂ ਖੇਡ ਇੱਕ ਹੈ, ਜਿਉ ਬੁਲਾਵੈ ਤਿਉ ਬੋਲੇ ਸੁਆਮੀ, ਕੁਦਰਤ ਕਵਨ ਹਮਾਰੀ, ਸਾਧ ਸੰਗ ਨਾਨਕ ਜਸ ਗਾਇਓ ਜੋ ਪ੍ਰਭ ਕੀ ਅਤ ਪਿਆਰੀ। ਰੋ ਵਿਚਾਰ, ਮੇਰੀ ਬੇਨਤੀ ਹੈ, ਗੁੱਸਾ ਨਾ ਕਰਿਆ ਜੇ, ਮੈਂ ਕੋਈ ਰੋਸ ਵਿੱਚ ਬਚਨ ਨਹੀਂ ਕਹਿ ਰਿਹਾ। ਬਸ ਸਾਨੂੰ ਕਿਤੇ ਗੁਰੂ ਕੋਲ ਬਹਿਣਾ ਆ ਜਾਏ ਤੇ ਗੁਰੂ ਦੀ ਬਾਤ ਸੁਣਨੀ ਆ ਜਾਏ। ਆਪਾਂ ਇੱਕ ਘੰਟਾ ਹੀ ਗੁਰੂ ਨੂੰ ਇਮਾਨਦਾਰੀ ਨਾਲ ਦੇ ਸਕੀਏ। ਇਮਾਨਦਾਰੀ ਨਾਲ ਜੇ ਗੁਰੂ ਗੋਬਿੰਦ ਸਿੰਘ ਦੀ ਵਡਿਆਈ ਐਂਡ ਤੱਕ ਸੁਣ ਕੇ ਜਾਓਗੇ, ਤੁਹਾਨੂੰ ਪਤਾ ਲੱਗੇਗਾ ਜਿਸ ਗੁਰੂ ਗੋਬਿੰਦ ਸਿੰਘ ਨੇ ਇਹ ਤਾਜ ਦਿੱਤਾ ਹੈ, ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਅੱਜ ਵੀ ਸਾਡੇ ਹਿਰਦੇ ਘਰ ਵਿੱਚ ਵਰਤਦਾ ਪਿਆ ਹੈ।